ਸ਼ਿਵਨਾਥ ਮੋਗੇ ਵਾਲਾ ਬਾਬਾ, ਉਸ ਦੀ ਇੱਕ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਤਿੰਨ ਮੁੰਡੇ ਨੇ ਜਿਹੜੇ ਉਸ ਨੂੰ ਹੋਟਲ ਦੇ ਵਿੱਚ ਲੈ ਕੇ ਜਾਂਦੇ ਨੇ ਅਤੇ ਹੋਟਲ ਦੇ ਵਿੱਚ ਜਾ ਕੇ ਉਸ ਦੇ ਨਾਲ ਸ਼ਰਾਬ ਪੀਂਦੇ ਨੇ ਅਤੇ ਸ਼ਰਾਬ ਪੀਣ ਤੋਂ ਬਾਅਦ ਜੋ ਕਿ ਆਪੱਤੀਜਨਕ ਤਸਵੀਰਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ ਤੇ ਇੱਕ ਨਿਹੰਗ ਸਿੰਘ ਨੇ ਇਸ ਦਾ ਖੁਲਾਸਾ ਕੀਤਾ ਤੇ ਉਸਨੇ ਵੀਡੀਓ ਵੀ ਦਿਖਾਈ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਵਾਇਰਲ ਹੋਈ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਸ਼ਿਵਨਾਥ ਮੋਗੇ ਵਾਲੇ ਨੂੰ ਮੰਨਣ ਵਾਲੇ ਨੇ, ਉਹ ਲੋਕ ਜੋ ਕਿ ਵਿਰੋਧ ਵੀ ਕਰ ਰਹੇ ਨੇ ਕਿ ਇੱਕ ਫੇਕ ਵੀਡੀਓ ਹੈ, ਪਰ ਸ਼ਿਵਨਾਥ ਮੋਗੇ ਵਾਲਾ ਆਪ ਇੱਕ ਵੀਡੀਓ ਦੇ ਵਿੱਚ ਕਹਿੰਦਾ ਹੈ ਕਿ ਮੈਂ ਚੰਗੇ ਫਕੀਰ ਦੇ ਥੱਲੋਂ ਪੈ ਕੇ ਨਿਕਲੀ ਹੋਈ ਹਾਂ। ਜੀ ਹਾਂ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਕੀ ਆ ਇਸ ਵਾਇਰਲ ਵੀਡੀਓ ਦਾ ਸੱਚ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸ਼ਿਵਨਾਥ ਮੋਗੇ ਵਾਲਾ, ਉਸ ਦੀ ਵੀਡੀਓ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਜਾਂ ਫੇਸਬੁੱਕ ਪੇਜਾਂ ਦੇ ਉੱਪਰ ਜਾਂ ਵੱਖ-ਵੱਖ ਅਦਾਰਿਆਂ ਦੇ ਉੱਪਰ ਦੇਖਦੇ ਹੀ ਆ ਰਹੇ ਹੋਵੋਗੇ। ਉਸ ਦੀਆਂ ਵੀਡੀਓ ਦੇ ਵਿੱਚ ਅਕਸਰ ਹੀ ਉਹ ਸਿਰ ਘੁਮਾਉਂਦਾ ਹੈ। ਉਸ ਦੇ ਵਿੱਚ ਕੋਲ ਜੋ ਕਿ ਕਾਫੀ ਜ਼ਿਆਦਾ ਸੰਗਤ ਆਉਂਦੀ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਉਸ ਦੇ ਫੋਲੋਵਰ ਨੇ, ਉਸ ਨੂੰ ਮੰਨਣ ਵਾਲੇ ਨੇ। ਲੋਕ ਕਹਿੰਦੇ ਨੇ ਕਿ ਸਾਡਾ ਫਾਇਦਾ ਹੁੰਦਾ ਹੈ ਸ਼ਿਵਨਾਥ ਮੋਗੇ ਵਾਲੇ ਦੇ ਕੋਲ ਜਾ ਕੇ, ਕਿਉਂਕਿ ਇੱਦਾਂ ਇੱਦਾਂ ਦੇ ਚਮਤਕਾਰ ਇਹ ਕਰਦਾ ਹੈ। ਪਰ ਇੱਕ ਹੋਰ ਜੋ ਕਿ ਖਬਰ ਉਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਸਾਹਮਣੇ ਆ ਰਹੀ ਹੈ, ਇੱਕ ਨਿਹੰਗ ਸਿੰਘ ਜੋ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ ਅਤੇ ਉਸਨੇ ਇੱਕ ਵੀਡੀਓ ਬਣਾਈ ਤੇ ਵੀਡੀਓ ਦੇ ਵਿੱਚ ਉਸਨੇ ਇਹ ਕਿਹਾ ਕਿ ਸ਼ਿਵਨਾਥ ਮੋਗੇ ਵਾਲੇ ਦਾ ਤਾਂ ਬਲਾਤਕਾਰ ਕਰ ਦਿੱਤਾ ਹੈ ਤਿੰਨ ਮੁੰਡਿਆਂ ਨੇ ਰਲ ਕੇ, ਅਤੇ ਉਹ ਇਹ ਕਹਿ ਰਿਹਾ ਹੈ ਕਿ ਮੇਰੇ ਕੋਲ ਇੱਕ ਵੀਡੀਓ ਵੀ ਹੈ ਤੇ ਵੀਡੀਓ ਦੇ ਵਿੱਚ ਉਹ ਸਾਫ਼-ਸਾਫ਼ ਦਿਖਾ ਰਿਹਾ ਹੈ ਕਿ ਸ਼ਿਵਨਾਥ ਮੋਗੇ ਵਾਲਾ ਜੋ ਖੁਦ ਨਿਰਵਸਤਰ ਹੋਇਆ ਪਿਆ ਹੈ ਅਤੇ ਉਹ ਰੰਗ ਰਲੀਆਂ ਮਨਾ ਰਿਹਾ ਹੈ ਉਹਨਾਂ ਮੁੰਡਿਆਂ ਦੇ ਨਾਲ। ਪਰ ਇਸ ਵੀਡੀਓ ਨੂੰ ਲੈ ਕੇ ਜੋ ਕਾਫੀ ਜ਼ਿਆਦਾ ਵਿਵਾਦ ਵੀ ਹੈ ਸੋਸ਼ਲ ਮੀਡੀਆ ਦੇ ਉੱਪਰ ਹੋ ਰਿਹਾ ਹੈ ਅਤੇ ਇਸ ਵੀਡੀਓ ਦੇ ਬਾਰੇ ਜੋ ਕਿ ਸ਼ਿਵਨਾਥ ਮੋਗੇ ਵਾਲਾ ਵੀ ਇੱਕ ਦਿਨ ਆਪਣੇ ਚੱਲਦੇ ਦੀਵਾਨ ਦੇ ਵਿੱਚ ਹੋ ਗਿਆ ਗਰਮ ਅਤੇ ਉਸਨੇ ਇਹ ਵੀ ਕਹਿ ਦਿੱਤਾ ਸੀ ਕਿ ਇਹ ਵੀਡੀਓ ਬਣਾਉਣ ਵਾਲੇ ਜਾਣ ਬੁੱਝ ਕੇ ਮੈਨੂੰ ਬਦਨਾਮ ਕਰਦੇ ਨੇ। ਬਾਕੀ ਸਾਡਾ ਚੈਨਲ ਵੀ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ ਕਿਉਂਕਿ ਵੀਡੀਓ ਤਾਂ ਕੋਈ ਸਾਹਮਣੇ ਆਈ ਨਹੀਂ, ਇੱਦਾਂ ਦੀ ਖਬਰ ਹੀ ਸਾਹਮਣੇ ਆ ਰਹੀ ਹੈ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।